ਅੱਜ ਨਾਮਧਾਰੀ ਧਰਮਸ਼ਾਲਾ ਸਿਰਸਾ ਵਿਖੇ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਅਤੇ ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ, ਜਿਸ ਵਿੱਚ ਲੰਗਰ ਵਿੱਚ ਖੀਰ ਦਾ ਲੰਗਰ ਅਤੇ ਭਾਜਾ ਇਹ ਬਣਾਇਆ ਗਿਆ ਔਰ ਨਾਲ ਹੀ ਇਹਨਾਂ ਦੇ ਦਾਲਾਂ, ਪ੍ਰਸ਼ਾਦਾ, ਇਹ ਸਭ ਸਾਧ ਸੰਗਤ ਵਾਸਤੇ ਤਿਆਰ ਕੀਤਾ ਗਿਆ, ਜੋ ਸਾਧ ਸੰਗਤ ਵਿੱਚ ਵਰਤਾਇਆ ਜਾ ਰਿਹਾ ਹੈ। ਲਓ ਆਪ ਜੀ ਦੇਖੋ।
ਅੱਛਾ।
ਆਪ ਜੀ ਦੇਖ ਰਹੇ ਹੋ, ਸਾਧ ਸੰਗਤ ਦੀ ਸੇਵਾ ਕਰ ਰਹੇ ਸੰਗਤ, ਸਾਧ ਸੰਗਤ। ਲੰਗਰ ਪ੍ਰਸ਼ਾਦਾ ਛਕ ਰਹੀ ਹੈ। ਜੋ ਪਦਾਰਥ ਬਣਿਆ ਹੈ, ਉਹ ਸੰਗਤ ਵਿੱਚ ਵਰਤਾਇਆ ਜਾ ਰਿਹਾ ਹੈ।
ਦਾਦਾ ਜੀ।
ਬੱਚੇ ਸੇਵਾ ਕਰ ਰਹੇ ਹਨ। ਤੁਸੀਂ ਦੇਖ ਰਹੇ ਹੋ Rana ji Namdhari ਕਰਕੇ ਚੈਨਲ। ਇਸ ਵਿੱਚ ਅੱਜ ਸ੍ਰੀ ਸਤਿਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਸਤਿਗੁਰੂ ਜਗਜੀਤ ਸਿੰਘ ਜੀ ਦਾ ਪ੍ਰਕਾਸ਼ ਪੁਰਬ ਨਾਮਧਾਰੀ ਧਰਮਸ਼ਾਲਾ ਸਿਰਸਾ ਵਿਖੇ ਮਨਾਇਆ ਗਿਆ। ਸੋ ਇਹਦੇ ਵਿੱਚ ਅੱਜ ਸ਼ਬਦ ਕੀਰਤਨ, ਸਵੇਰੇ ਆਸਾ ਦੀ ਵਾਰ, ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੇ ਵੱਲੋਂ ਭੇਜੇ ਹੋਏ ਹੁਕਮਨਾਮੇ ਅਤੇ ਬੱਚਿਆਂ ਨੇ ਕਵਿਤਾਵਾਂ, ਭਾਸ਼ਣ ਅਤੇ ਅਖੀਰ ਦੇ ਵਿੱਚ ਨੌਵੇਂ ਮਹੱਲੇ ਦੇ ਸ਼ਲੋਕ ਸਰਵਣ ਕੀਤੇ ਗਏ, ਪਾਠਾਂ ਦੇ ਭੋਗ ਪਾਏ ਗਏ ਅਤੇ ਉਸ ਤੋਂ ਬਾਅਦ ਲੰਗਰ ਛਕਾਇਆ ਜਾ ਰਿਹਾ ਹੈ।
ਇਸ ਗੁਰਪੁਰਬ ਦੀ ਸਭ ਨੂੰ ਮੈਂ ਰਣਵੀਰ ਸਿੰਘ ਰਾਣਾ ਵੱਲੋਂ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਹਰ ਘਰ ਵਿੱਚ ਖੁਸ਼ੀਆਂ ਖੇੜਾ। ਇਹ ਨਾਲੇ ਅੱਜ ਸੰਗਰਾਂਦ ਹੈ, ਮੰਗਰ ਦੀ ਸੰਗਰਾਂਦ ਹੈ। ਅਸੀਂ ਇਸ ਮੰਗਰ ਦੀ ਸੰਗਰਾਂਦ ਵਿੱਚ ਸਾਰੇ ਘਰਾਂ ਵਿੱਚ ਖੁਸ਼ੀਆਂ ਖੇੜਾ ਹੋਵੇ, ਕਿਸੇ ਨੂੰ ਦੁੱਖ ਹੋਵੇ ਨਾ ਅਤੇ ਹਰ ਪ੍ਰਕਾਰ ਦੇ ਕਾਰੋਬਾਰ 'ਚ ਵਾਧੇ ਹੋਣ, ਦੇਹ ਤੰਦਰੁਸਤੀ ਹੋਏ, ਅੰਨ ਧਨ ਦੇ ਭੰਡਾਰੇ ਭਰੇ ਹੋਣ। ਇਹੀ ਮੇਰੀ ਸਤਿਗੁਰੂ ਉਦੇ ਸਿੰਘ ਦੇ ਚਰਨਾਂ 'ਚ ਅਰਜ਼ ਬੇਨਤੀ ਹੈ। ਸਤਿ ਸ੍ਰੀ ਅਕਾਲ ਜੀ।
ਕੱਪੜੇ, ਜਿਹੜਾ ਅੜਦਾ ਨਾ ਸਮਾਨ, ਉਹ ਪਾਸੇ ਕਰ ਦੇਣਾ। ਆਓ ਜੀ।